कहाँ गए, कहाँ गए बाबा, बोलते ते कहाँ गए। कहाँ गए, कहाँ गए बाबा, बोलते ते कहाँ गए। कहाँ गए, कहाँ गए बाबा, बोलते ते कहाँ गए। देही के संग रहते ते कहाँ गए, कहाँ
ਜਿਵੇਂ ਕਿ ਮਾਤਾ ਹਰਬੰਸ ਕੌਰ ਖਾਲਸਾ ਨੂੰ ਵੱਖ-ਵੱਖ ਸਿਆਸੀ ਚਿਹਰਿਆਂ ਦੇ ਵਿੱਚੋਂ ਵੱਖ-ਵੱਖ ਇੱਥੇ ਨਤਮਸਤਕ ਹੋਏ ਨੇ, ਸ਼ਰਧਾ ਦੇ ਫੁੱਲ ਭੇਟ ਕੀਤੇ ਨੇ।
बोलते ते कहाँ गए, कहाँ गए, कहाँ गए बाबा, बोलते ते कहाँ गए। देही के संग रह।
ਅੱਜ ਜਿਹੜੇ ਖਾਲਸਾ ਜੀ ਦੇ ਸਾਡੇ ਜਥੇਦਾਰ ਜੀ ਦੇ ਮਾਤਾ ਜੀ ਜਿਹੜੇ ਚੜ੍ਹਾਈ ਕਰ ਗਏ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਇਲਾਕੇ ਦੇ ਵਿੱਚੋਂ ਬੜੀਆਂ ਵੱਡੀਆਂ ਸੰਗਤਾਂ ਜਿਹੜੀਆਂ ਇੱਥੇ ਹਾਜ਼ਰੀ ਭਰ ਰਹੀਆਂ, ਕਿਉਂਕਿ ਖਾਲਸਾ ਜੀ ਦਾ ਰਾਜਨੀਤੀ ਦੇ ਵਿੱਚ ਇੱਕ ਆਪਣਾ ਥਾਂ ਹੈ, ਸਮਾਜ ਦੇ ਵਿੱਚ ਉਹਨਾਂ ਦਾ ਆਪਣਾ ਪਿਆਰ ਬਣਾਇਆ ਹੋਇਆ ਔਰ ਉਸੇ ਪਿਆਰ ਦੀ ਬਦੌਲਤ ਅੱਜ ਇਹ ਸੰਗਤਾਂ ਦਾ ਵਿਸ਼ਾਲ ਠਾਠਾ ਮਾਰਦਾ ਇਕੱਠ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਆ। ਮੈਂ ਵੀ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਇਸ ਪਰਿਵਾਰ ਦੇ ਦੁੱਖ 'ਚ ਸ਼ਾਮਲ ਹੁੰਦਿਆਂ ਹੋਇਆਂ ਉਸ ਪਰਮਪਿਤਾ ਪਰਮਾਤਮਾ ਅੱਗੇ ਹੀ ਅਰਦਾਸ ਬੇਨਤੀ ਕਰਦਾ ਕਿ ਉਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਜੀ।
ਸਰਦਾਰ ਹਰਦੀਪ ਸਿੰਘ ਮੁੰਡੀ ਆਮ ਆਦਮੀ ਪਾਰਟੀ ਤੋਂ ਹਰਬੰਸ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚੇ ਨੇ। ਸਾਹਨੇਵਾਲ ਹਲਕਾ ਦੇ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਤੋਂ ਪੀਬੀ ਛੱਬੀ ਨਿਊਜ਼ ਵੱਲੋਂ ਤੁਹਾਡਾ ਸਵਾਗਤ ਹੈ ਜੀ। ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚੇ ਸਰਬਜੀਤ ਸਿੰਘ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਮਾਤਾ ਹਰਬੰਸ ਕੌਰ ਖਾਲਸਾ ਜੀ ਸੌ ਸਾਲ ਤੋਂ ਵੱਧ ਉਮਰ ਭੋਗ ਕੇ ਗਏ, ਪਰਿਵਾਰ ਨੂੰ ਗੁਰੂ ਘਰ ਨਾਲ ਜੋੜ ਕੇ ਗਏ। ਜਿਹੜਾ ਵਰਡ ਨਾਲ ਲੈ ਕੇ ਗਏ ਖਾਲਸਾ, ਹਰਬੰਸ ਕੌਰ ਖਾਲਸਾ, ਕਹਿੰਦਾ ਮਤਲਬ ਪਰਮਾਤਮਾ ਦੇ ਲੜ ਲੱਗੇ ਰਹੇ ਨੇ, ਗੁਰੂ ਦੇ ਕਹਿਣ ਅਨੁਸਾਰ ਉਹਨਾਂ ਨੇ ਜ਼ਿੰਦਗੀ ਬਤੀਤ ਕੀਤੀ ਅਤੇ ਪਰਿਵਾਰ ਨੂੰ ਸੇਵਾ ਨਾਲ ਜੋੜਿਆ, ਗੁਰੂ ਘਰ ਨਾਲ ਜੋੜਿਆ। ਸਭ ਤੋਂ ਵੱਡੀ ਉਹ ਮਾਤਾਵਾਂ ਦੀ ਪਰਮਾਤਮਾ ਦੇ ਘਰ 'ਚ ਖੁਸ਼ੀਆਂ ਲੈ ਕੇ ਜਾਂਦੇ ਜਦੋਂ ਆਪਣੇ ਪਰਿਵਾਰ ਨੂੰ ਗੁਰੂ ਘਰ ਨਾਲ ਜੋੜ ਕੇ ਜਾਂਦੇ ਆ। ਸੋ ਮਾਤਾ ਬਹੁਤ ਖੁਸ਼ ਗਈ ਹੈ, ਪੂਰੇ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਹੈ ਤੇ ਮੈਨੂੰ ਮਾਂ ਆਸ ਹੈ ਪਰਮਾਤਮਾ ਤੇ ਕਿ ਪਰਮਾਤਮਾ ਆਪ ਆ ਕੇ ਲੈ ਕੇ ਗਿਆ ਤੇ ਆਪਣੇ ਚਰਨਾਂ 'ਚ ਹਮੇਸ਼ਾ ਰੱਖੂਗਾ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਇਹੀ ਆਪਾਂ ਅਰਦਾਸ ਕੀਤੀ।
ਐਮਐਲਏ ਸਾਹਿਬ, ਤੁਹਾਡੀ ਇਹ ਪਰਿਵਾਰ ਦੇ ਨਾਲ ਬਹੁਤ ਲੰਬੀ ਸਾਂਝ ਹੈ ਔਰ ਜਿਵੇਂ ਕਿ ਵੀ ਇੱਥੇ ਦਾ ਬੱਸ ਸਟੈਂਡ ਨਹੀਂ, ਉਹਦੇ ਬਾਰੇ ਵੀ ਤੁਸੀਂ ਅੱਜ ਮਾੜਾ ਜਿਹਾ।
ਅੱਜ ਆਮ ਆਪ ਸਰਕਾਰ ਤੁਹਾਡੇ ਦੁਆਰਾ ਅੱਜ ਅਸੀਂ ਇੱਥੇ ਆਰਤੀ ਪੈਲਸ ਮੇਲਾ ਲਾਇਆ ਹੋਇਆ ਸੀ।
ਸਾਹਨੇਵਾਲ ਦਾ ਜੀ।
ਪੂਰੀ ਸਰਕਾਰ ਦੇ ਪੂਰੇ ਪ੍ਰਸ਼ਾਸਨ ਦੇ ਮੁਲਾਜ਼ਮ ਸਾਰੇ ਇੱਥੇ ਪਹੁੰਚੇ ਸੀ। ਉਹਨਾਂ ਨੂੰ ਬੇਨਤੀ ਲਗਾਈ ਗਈ ਹੈ ਤੇ ਬਹੁਤ ਜਲਦੀ ਸਾਹਨੇਵਾਲ ਦੇ ਵਿੱਚ ਬੱਸ ਸਟੈਂਡ ਬਣ ਜਾ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਤੁਹਾਡਾ ਪੀਬੀ ਛੱਬੀ ਦਾ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਸਾਰੇ ਸੰਸਾਰ ਤੱਕ ਸਾਡੀ ਗੱਲ ਪਹੁੰਚਾਉਣੀ ਹੈ। ਸੋ ਅੱਜ ਮਾਤਾ ਹਰਬੰਸ ਕੌਰ ਜੀ, ਜਿਨ੍ਹਾਂ ਦੀ ਕਾਫੀ ਲੰਬੀ ਉਮਰ ਸੀ, ਸੌ ਸਾਲ ਦੇ ਕਰੀਬ ਸੀ, ਔਰ ਇਹਨਾਂ ਦੇ ਚਾਰ ਬੇਟੇ ਤਿੰਨ ਬੇਟੀਆਂ ਸਨ, ਔਰ ਬੜਾ ਹੀ ਉਹਨਾਂ ਦਾ ਸਤਿਕਾਰ ਸੀਗਾ ਇਲਾਕੇ ਦੇ ਵਿੱਚ, ਸਿਆਸੀ ਪਾਰਟੀਆਂ ਵਿੱਚ ਵੀ ਅਤੇ ਉੱਦਾਂ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਸਾਰੇ ਬੱਚੇ ਜਿਹੜੇ ਜਾ ਕੇ ਵਸੇ ਹੋਏ ਨੇ, ਅਤੇ ਔਰ ਇੱਥੇ ਵੀ ਇਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ। ਮੈਂ ਕਹਾਂਗਾ ਕਿ ਜਿੱਦਾਂ ਇਹ ਮਾਤਾ ਜੀ ਸੌ ਸਾਲ ਦੇ ਹੋਏ ਨੇ, ਅਤੇ ਜੇ ਉਹਨਾਂ ਦੀ ਪਰਵਰਿਸ਼ ਕੀਤੀ ਹੈ ਤਾਂ ਉਹ ਸੌ ਸਾਲ ਦੇ ਹੋਏ ਨੇ। ਮਾਂ ਬਾਪ ਦੀ ਸਾਂਭ ਸੰਭਾਲ ਜ਼ਰੂਰ ਕਰਿਆ ਕਰੋ। ਕਈ ਵਾਰੀ ਬੱਚੇ ਵਿਦੇਸ਼ਾਂ 'ਚ ਚਲੇ ਜਾਂਦੇ ਆ ਉੱਥੇ ਜਾ ਕੇ ਭੁੱਲ ਜਾਂਦੇ, ਇਹ ਨਹੀਂ ਪਤਾ ਵੀ ਤੁਹਾਨੂੰ ਮਾਂ ਬਾਪ ਨੇ ਭੇਜਿਆ ਕਿੱਦਾਂ।
ਜੀ,
ਉਹਨਾਂ ਆਪਣੀ ਜ਼ਮੀਨ ਗਹਿਣੇ ਰੱਖ ਕੇ, ਜ਼ਮੀਨ ਵੇਚ ਕੇ, ਪੈਸੇ ਲੈ ਕੇ, ਕਿਵੇਂ ਮਿਹਨਤ ਮਸ਼ੱਕਤ ਕਰਕੇ ਤੁਹਾਨੂੰ ਉਹਨਾਂ ਨੇ ਪੜ੍ਹਾ ਲਿਖਾ ਕੇ ਅਤੇ ਬਾਹਰ ਦੇਸ਼ਾਂ 'ਚ ਭੇਜਿਆ। ਮਾਂ ਬਾਪ ਨੂੰ ਕਦੀ ਵੀ ਨਾ ਭੁੱਲਿਓ। ਅੱਜ ਇਹੀ ਵੱਡੀ ਸ਼ਰਧਾਂਜਲੀ ਮਾਤਾ ਹਰਬੰਸ ਕੌਰ ਜੀ ਨੂੰ ਹੋਊਗੀ, ਔਰ ਇਸ ਪਰਿਵਾਰ ਨੂੰ ਮੈਂ ਆਪਣੇ ਨੂੰ ਇਸ ਗੱਲ 'ਤੇ ਦੁੱਖ ਵੀ ਜ਼ਾਹਰ ਕਰਦਾ ਅਤੇ ਖੁਸ਼ੀ ਇਸ ਕਰਕੇ ਜ਼ਾਹਰ ਕਰਦਾ ਕਿ ਜਿਹੜੀ ਇਹਨਾਂ ਨੇ ਸੌ ਸਾਲ ਤੱਕ ਆਪਣੀ ਮਾਤਾ ਦੀ ਪਰਵਰਿਸ਼ ਕੀਤੀ ਔਰ ਉਹਨੂੰ ਕਦੀ ਆਂਚ ਨਹੀਂ ਆਉਣ ਦਿੱਤੀ। ਇਸ ਕਰਕੇ ਮੈਂ ਸਾਰੇ ਹੀ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦਾ ਵੀ ਅਤੇ ਔਰ ਸਿੱਖ ਜਗਤ ਦਾ ਵੀ, ਜਿੰਨੇ ਵੀ ਸਾਰੇ ਦੇਸ਼ਾਂ ਵਿਦੇਸ਼ਾਂ ਵੱਸਦੇ ਨੇ, ਜਿਹੜੇ ਇੱਥੇ ਪਹੁੰਚੇ ਵੀ ਨੇ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਲ ਸਿੰਘ ਪਹਿਲਵਾਨ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਗੁਰਮੇਲ ਸਿੰਘ ਜੀ ਪਹਿਲਵਾਨ ਜੀ, ਸਾਡੇ ਰਾਜਪੂਤ ਭਾਈਚਾਰੇ ਦੇ ਚੇਅਰਪਰਸਨ, ਪੰਜਾਬੀ ਲੋਕ ਗਾਇਕ ਜਨਾਬ ਸੁਰਾਂ ਦਾ ਬਾਦਸ਼ਾਹ ਸਰਦੂਲ ਸਿਕੰਦਰ ਸਾਹਿਬ ਦਾ ਲਾਡਲਾ ਸ਼ਾਗਿਰਦ, ਸਾਡਾ ਪਰਮ ਮਿੱਤਰ, ਚੰਦ ਕੁ ਸ਼ਬਦ ਜੀਤਾ ਪਵਾਰ, ਪੰਜਾਬੀ ਲੋਕ ਗਾਇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਜਿਹੜੇ ਸਾਡੇ ਅੱਜ ਚੜ੍ਹਾਈ ਕਰ ਗਏ ਨੇ, ਖਾਲਸਾ ਬੋਰਡਿੰਗ ਵਾਲਿਆਂ ਦਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਕਿਉਂਕਿ ਆਪਣੀ ਮਾਂ ਦੀ ਉਹਨਾਂ ਨੇ ਸੇਵਾ ਕੀਤੀ ਤਾਂ ਹੀ ਉਹ ਸੌ ਸਾਲ ਤੱਕ ਪਹੁੰਚੇ ਨੇ। ਔਰ ਅੱਜ ਅਸੀਂ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਪ੍ਰਧਾਨ ਸਾਹਿਬ ਸਰਦਾਰ ਗੁਰਮੇਲ ਸਿੰਘ ਜੀ ਪਹਿਲਵਾਨ ਸਾਹਿਬ, ਉਹਨਾਂ ਨਾਲ ਅਸੀਂ ਹਰ ਦੁੱਖ ਸੁੱਖ ਦੇ ਵਿੱਚ ਜਾਇਆ ਕਰਦੇ ਹਾਂ। ਸੋ ਅੱਜ ਵੀ ਇੱਥੇ ਆ ਕੇ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋਇਆ ਕਿ ਬਹੁਤ ਜਨਤਾ ਆਈ ਹੈ। ਅਗਰ ਇਹਨਾਂ ਨਾਲ ਪਿਆਰ ਹੈ ਤਾਂ ਤਾਂ ਹੀ ਇਹ ਜਨਤਾ ਆਈ ਹੈ, ਨਹੀਂ ਤੇ ਕੌਣ ਕਿਸੇ ਦੇ ਜਾਂਦਾ ਜੀ। ਸੋ ਬਹੁਤ ਜ਼ਿਆਦਾ ਸੰਗਤ ਸੀ। ਔਰ ਨੀਟੂ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, thank you ਜੀ।
ਬਹੁਤ ਬਹੁਤ ਧੰਨਵਾਦ ਜੀ। ਜੀਤਾ ਪਵਾਰ, ਪੰਜਾਬੀ ਲੋਕ ਗਾਇਕ। ਵੱਖ-ਵੱਖ ਸਿਆਸੀ ਚਿਹਰੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ ਨੀਟੂ, ਪੀਬੀ ਛੱਬੀ ਨਿਊਜ਼। ਧੰਨਵਾਦ, ਸਤਿ ਸ਼੍ਰੀ ਅਕਾਲ।